ਸ਼ਲੋਕ। ਕਬੀਰ ਗਗਨ ਦਮਾਮਾ ਬਾਜਿਓ, ਪਰਿਓ ਨੀਸਾਨੈ ਘਾਓ। ਇਹ ਘਾਓ ਪਾਠ ਸੁੱਧ ਹੈ, ਘੱਗੇ ਕੰਨਾ ਊੜਾ ਖੁੱਲੇ ਮੂੰਹ ਵਾਲਾ। ਉਂਝ ਪਾਠ ਛਪਿਆ ਘਾਵ, ਬੰਦ ਮੂੰਹ ਵਾਲੇ ਊੜਾ ਤੇ ਔਂਕੜ ਲੱਗਿਆ, ਪ੍ਰਾਤਨ ਸਰੂਪਾਂ ਚ ਘਾਓ ਪਾਠ ਹੈ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ। ਕੇ ਖੇਤ ਜੋ ਮਾਂਡਿਓ ਸੂਰਮਾ, ਆਬ ਜੂਝਨ ਕੋ ਦਾਉ। ਆਬ ਜੂਝਨ ਕੋ ਦਾਉ, ਇੱਥੇ ਬੰਦ ਮੂੰਹ ਵਾਲਾ ਊੜਾ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨ ਛਾਡੈ ਖੇਤ।
ਕਬੀਰ ਕਾ ਸ਼ਬਦ ਰਾਗ ਮਾਰੂ ਬਾਣੀ ਨਾਮ ਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਮੁਕਤ ਚਾਰੈ ਸਿੱਧ ਮਿਲ ਕੈ, ਦੂਲਹ ਪ੍ਰਭ ਕੀ ਸਰਣ ਪਰਿਓ।
ਚਾਰ ਮੁਕਤ ਚਾਰੈ ਸਿੱਧ ਮਿਲ ਕੈ, ਇੱਥੇ ਵਿਸਰਾਮ। ਦੂਲਹਿ, ਇੱਥੇ ਯਮਕ, ਪ੍ਰਭ ਕੀ ਸ਼ਰਨ ਪਰਿਓ।
ਮੁਕਤ ਭਇਓ ਚਹੁ ਜੁਗ ਜਾਣਿਓ, ਜਸ ਕੀਰਤ ਮਾਥੈ ਛਤਰ ਧਰਿਓ।
ਛੱਤਰ ਨਹੀਂ ਬੋਲਣਾ।
ਛਤਰ।
ਹਾਂ, ਮੁਕਤ ਭਇਓ ਚੌਹੂ, ਚੌ ਚੋਹੂ ਨਹੀਂ ਕਹਿਣਾ, ਚੌ ਉੱਤੇ ਔਂਕੜ ਹੈ, ਥੋੜਾ ਬੰਦ ਮੂੰਹ ਵਾਲਾ ਹੈ। ਮੁਕਤ ਭਇਓ ਚੌਹੂ ਜੁਗ ਜਾਣਿਓ, ਇੱਥੇ ਵਿਸਰਾਮ। ਜਸ ਕੀਰਤ ਮਾਥੈ ਛਤਰ ਧਰਿਓ।
ਰਾਜਾ ਰਾਮ ਜਪਤ ਕੋ ਕੋ ਨ ਤਰਿਓ।
ਰਾਜਾ ਰਾਮ ਇਕੱਠਾ ਹੀ ਪਾਠ ਹੈ। ਰਾਜਾ ਰਾਮ ਜਪਤ, ਇੱਥੇ ਵਿਸਰਾਮ। ਕੋ ਕੋ ਨਾ ਤਰਿਓ।
ਗੁਰ ਉਪਦੇਸ਼ ਸਾਧ ਕੀ ਸੰਗਤ, ਭਗਤ ਭਗਤ ਤਾ ਕੋ ਨਾਮ ਪਰਿਓ। ਰਹਾਉ। ਸੰਖ ਚੱਕਰ ਮਾਲਾ ਤਿਲਕ ਬਿਰਾਜਿਤ।
ਹਾਂ, ਸੰਖ ਚੱਕਰ ਮਾਲਾ ਤਿਲਕ ਬਿਰਾਜਿਤ, ਇੱਥੇ ਵਿਸਰਾਮ।
ਦੇਖ ਪ੍ਰਤਾਪ ਜਾਮ ਡਰਿਓ, ਨਿਰਭਉ ਭਏ RAM ਬਲ ਗਰਜਿਤ।
ਹਾਂ, ਗਰਜਿਤ, ਨਿਰਭਉ ਭਏ RAM ਬਲ ਗਰਜਿਤ।
ਜਨਮ ਮਰਨ ਸੰਤਾਪ ਹਿਰਿਓ, ਅੰਬਰੀਕ ਕਉ ਦੀਓ ਅਭੈ ਪਦ।
ਅੰਬਰੀਕ ਕੋ ਦਿਓ ਅਭੈ ਪਦ, ਇੱਥੇ ਵਿਸਰਾਮ।
ਰਾਜ ਭਭੀਖਨ ਅਧਿਕ ਕਰਿਓ।
ਹਾਂ, ਇਹ ਬਭੀਖਨ ਨਹੀਂ ਬੋਲਣਾ, ਭਪੀਖਨ, ਦੋਵੇਂ ਭੱਬੇ ਹਨ। ਰਾਜ ਭਪੀਖਨ ਅਧਿਕ ਕਰਿਓ।
ਨੌ ਨਿਧ ਠਾਕੁਰ ਦਈ ਸਦਾਮੈ, ਧਰੂ ਅਟਲ ਅਜਹੂ ਨ ਟਰਿਓ।
ਅਜਹੂ ਨਹੀਂ ਕਹਿਣਾ, ਅਟਲ ਇੰਨਾ ਕਸ ਕੇ ਨਹੀਂ, ਅਟਲ ਦਰਮਿਆਨਾ ਜਾ ਬੋਲਣਾ। ਧਰੂ ਅਟਲ ਅਜਹੂ ਨਾ ਟਰਿਓ, ਅਜਹੂ ਨਹੀਂ।
ਹਾਂ।
ਧਰੂ ਅਟਲ ਅਜਹੂ ਨ ਟਰਿਓ, ਭਗਤ ਹੇਤ ਮਾਰਿਓ ਹਰਨਾਖਸ।
ਹਰਨਾਖਸ।
ਨਰ ਸਿੰਘ ਰੂਪ ਹੋਇ ਦੇਹ ਧਰਿਓ।
ਭਾਈ ਪੰਕਤੀ ਪੜ੍ਹਦੇ ਤੂੰ ਤਾਂ ਬਹੁਤ ਜ਼ਿਆਦਾ ਰੁਕੀ ਜਾਂਦਾ।
ਨਾਮਾ ਕਹੈ ਭਗਤ ਬਸ ਕੇਸਵ।
ਨਾਮਾ ਕਹੈ ਭਗਤ ਬਸ ਕੇਸਵ।
ਅਜਹੂ ਬਾਲ ਕੇ ਦਵਾਰ ਖਰੋ।
ਇਹ ਐੜੇ ਤੋਂ ਨਹੀਂ, ਅਜਹੂ ਨਹੀਂ ਕਹਿਣਾ, ਅਜਹੂ। ਅਜਹੂ ਬਾਲ ਕੇ ਦਵਾਰ ਖਰੋ।
ਅਜਹੂ
ਅਜੂ ਦੀ ਚਮਕ ਲਾ।
ਹਾਂ, ਅਜਹੂ ਬਾਲ ਕੇ ਦਵਾਰ ਖਰੋ।
ਅਜਹੂ ਬਾਲ ਕੇ ਦਵਾਰ ਖਰੋ।
ਮਾਰੂ ਕਬੀਰ ਜੀਉ ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਪੇਟ ਭਰਿਓ ਪਸੂਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ।
ਨਹੀਂ, ਮਾਨੁਖ ਨਹੀਂ ਹੈ, ਕੰਨਾ ਨਹੀਂ ਹੈ, ਮਨੁੱਖ ਜਨਮ ਹੈ ਹਾਰਿਓ।
ਪੇਟ ਭਰਿਓ ਪਸੂਆ ਜਿਉ ਸੋਇਓ, ਮਨੁਖ ਜਨਮ ਹੈ ਹਾਰਿਓ। ਰਹਾਉ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਸੁਆਣ ਸੂਕਰ ਬਾਇਸ ਜਿਵੈ,
ਸਵਾਨ ਸੂਕਰ ਬਾਇਸ ਜਿਵੈ।
ਭਟਕਤ ਚਾਲਿਓ ਊਠ। ਆਪਸ ਕੋ ਦੀਰਘ ਕਰ ਜਾਣੈ, ਔਰਨ ਕੋ ਲਗ ਮਾਤ।
ਔਰਨ ਕੋ ਕਉ ਲਗ ਮਾਤ।
ਮਨਸਾ ਬਾਚਾ ਕਰਮਨਾ,
ਕਰਮਨਾ ਇਕੱਠਾ ਹੀ ਪਾਠ ਹੈ, ਇੱਥੇ ਹੀ ਵਿਸਰਾਮ ਹੈ।
ਮੈਂ ਦੇਖੇ ਦੋਜਕ ਜਾ ਮੈਂ ਦੇਖੇ ਦੋਜਕ ਜਾਤ। ਕਾਮੀ ਕ੍ਰੋਧੀ ਚਾਤੁਰੀ, ਬਾਜੀਗਰ ਬੇਕਾਮ।
ਬੇਕਾਮ ਇਹ ਵੱਖਰਾ ਪਾਠ ਬੋਲਣਾ ਸੰਬੰਧਕ ਜਾਂ ਲਮਕਾ ਕੇ। ਕਾਮੀ ਕ੍ਰੋਧੀ ਚਾਤੁਰੀ, ਇੱਥੇ ਵਿਸਰਾਮ। ਬਾਜੀਗਰ ਬੇਕਾਮ।
ਕਾਮੀ ਕ੍ਰੋਧੀ ਚਾਤੁਰੀ, ਬਾਜੀਗਰ ਬੇਕਾਮ।
ਬਾਜੀਗਰ ਇਕੱਠਾ ਹੀ ਕਹਿਣਾ, ਬਾਜੀਗਰ ਇਉਂ ਨਹੀਂ ਬੋਲਣਾ। ਚਲੋ ਜੀ।
ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ RAM। ਕਹਿ ਕਬੀਰ ਚੇਤੈ ਨਹੀਂ, ਮੂਰਖ ਮੁਗਧ ਗਵਾਰ। RAM ਨਾਮ ਜਾਣਿਓ ਨਹੀਂ, ਕੈਸੇ ਉਤਰਸ ਪਾਰ।
ਰਾਗ ਮਾਰੂ ਬਾਣੀ ਜੈ ਦੇਵ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੰਦ ਸਤ ਭੇਦਿਆ, ਨਾਦ ਸਤ ਪੂਰਿਆ।
ਚੰਦ ਚੰਦ ਸੱਤ ਭੇਦਿਆ, ਇੱਥੇ ਠਮਕ। ਨਾਦ ਸੱਤ ਪੂਰਿਆ, ਇੱਥੇ ਵਿਸਰਾਮ। ਸੂਰ ਸੱਤ ਖੋੜਸਾ ਦੱਤ ਕੀਆ।
ਸੂਰ ਸਤ ਖੋੜਸਾ ਦਤ ਕੀਆ।
ਦੱਤ ਦਰਮਿਆਨਾ ਜਾ ਬੋਲਣਾ, ਬਹੁਤਾ ਨਹੀਂ ਦੱਬ ਕੇ ਬੋਲੀਦਾ।
ਅਬਾਲ ਬਾਲ ਤੋੜਿਆ, ਅਚਲ ਚਲ ਥੱਪਿਆ।
ਅਬਲ ਬੋਲਣਾ, ਇਸ ਨੂੰ ਅਵਲ ਨਹੀਂ ਕਹਿਣਾ। ਅਬਲ ਬਲ ਤੋੜਿਆ, ਇੱਥੇ ਠਮਕ। ਅਚਲ ਚੱਲ ਥਪਿਆ, ਅਚਲ ਚੱਲ ਇਹ ਦਰਮਿਆਨੇ ਜੇ ਬੋਲਨੇ ਹਨ। ਅਚਲ ਚੱਲ ਥਪਿਆ, ਇੱਥੇ ਵਿਸਰਾਮ ਹੈ।
ਅਘਾੜ ਘੜਿਆ ਤਹ ਅਪਿਓ ਪੀਆ।
ਇਹ ਚਾਲ ਅਨੁਸਾਰ ਇੱਥੇ ਅਘਾੜ ਘੜਿਆ, ਅਗੜ ਨਹੀਂ ਕਹਿਣਾ, ਅਘਾੜ ਘੜਿਆ ਤਹ ਅਪਿਓ ਪੀਆ।
ਮਨ ਆਦ
ਮਨ ਆਦ ਗੁਣ, ਮਨ ਆਦ ਗੁਣ
ਮਨ ਆਦ ਗੁਣ ਆਦ ਵਖਾਣਿਆ, ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ। ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ।
ਸਮਾਨੇ
ਰਹਾਉ। ਅਰਧ ਕਉ ਅਰਧਿਆ, ਸਰਦ ਕਉ ਸਰਦਿਆ, ਸਲਲ ਕਉ ਸਲਲ ਸਮਾਨ ਆਇਆ।
ਚੱਲ ਕੋ ਤੇ।
ਸਲਲ ਕੋ ਸਲ ਸਨਮਾਨ ਆਇਆ।
ਬਦਤ ਜੈ ਦੇਵ ਜੈ ਦੇਵ ਕਉ ਰਮਿਆ।
ਪਹਿਲਾਂ ਜੈ ਦੇਵ ਊੜੇ ਨਾਲ ਹੈ, ਦੂਜਾ ਜੈਦੇਵ ਕੋ ਵਾਵੇ ਨਾਲ ਹੈ। ਬਦਤ ਜੈਦੇਵ ਜੈਦੇਵ ਕੋ ਰਮਿਆ।
ਬ੍ਰਹਮ ਨਿਰਬਾਣ ਲੇਵ ਲੀਨ ਪਾਇਆ।
ਕਬੀਰ ਮਾਰੂ, ਕਬੀਰ ਮਾਰੂ ਨਹੀਂ ਕਹਿ ਦੇਣਾ, ਕਬੀਰ ਮਾਰੂ RAM ਸਿਮਰ ਪਛਤਾਹਿਗਾ ਮਨ। ਇਹ RAM ਸਿਮਰ ਇੱਥੇ ਵਿਸਰਾਮ ਲਾਉਣਾ। ਕਈ ਵਾਰ ਰਾਗੀ ਸਿੰਘ ਪਾਠੀ ਸਿੰਘ RAM ਸਿਮਰ ਪਛਤਾਹੇਗਾ ਇਉਂ ਕਹਿ ਜਾਂਦੇ ਹਨ, ਫੇਰ ਤੇ ਗੱਲ ਹੀ ਕੋਈ ਨਾ ਹੋਈ ਜੇ ਮਹਾਰਾਜ ਦਾ ਨਾਮ ਜਪ ਕੇ ਪਸ਼ਚਾਤਾਪ ਹੋਵੇ। RAM ਸਿਮਰ, ਵਾਹਿਗੁਰੂ ਦਾ RAM ਦਾ ਸਿਮਰਨ ਕਰ, ਪਛਤਾਹੇਗਾ ਮਨ। ਮਨਾ ਜੇ ਤੂੰ ਨਾਮ ਨਹੀਂ ਜਪੇਗਾ ਫਿਰ ਪਸ਼ਚਾਤਾਪ ਕਰੇਗਾ ਜਦੋਂ ਜਮਾਂ ਦੇ ਡੰਡੇ ਪਏ, ਜਦੋਂ ਇਸ ਸੰਸਾਰ ਤੋਂ ਗਿਆ। RAM ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ। ਰਹਾਉ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ। ਜੋ ਜਮ ਆਏ ਕੇਸ ਗਹਿ ਪਟਕੈ, ਤਾ ਦਿਨ ਕਿਛ ਨਾ ਬਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੂਟਾ ਖਾਹੇਗਾ। ਧਰਮ ਰਾਏ ਜਬ ਲੇਖਾ ਮਾਗੈ, ਕਿਆ ਮੁਖ ਲੈ ਕੈ ਜਾਹੇਗਾ। ਕਹਿਤ ਕਬੀਰ ਸੁਨੋ ਰੇ ਸੰਤਹੁ, ਸਾਧ ਸੰਗਤ ਤਰ ਜਾਹੇਗਾ।
ਰਾਗ ਮਾਰੂ ਬਾਣੀ ਰਵਿਦਾਸ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ।
ਹਾਂਜੀ, ਗਰੀਬ ਨਿਵਾਜ ਗੁਸਈਆ ਮੇਰਾ, ਇੱਥੇ ਵਿਸਰਾਮ।
ਮਾਥੈ ਛਤਰ ਧਰੈ।
ਮਾਥੈ ਛਤਰ ਧਰੈ।
ਰਹਾਉ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੁਹੀ ਧਰੈ। ਨੀਚਹਿ ਨੀਚਹਿ ਊਚ ਕਰੈ ਮੇਰਾ ਗੋਬਿੰਦ।
ਨੀਚੈ ਹੈ, ਇੱਥੇ ਯਮਕ ਲਾ ਦੋ। ਊਚ ਕਰੈ ਮੇਰਾ ਗੋਬਿੰਦ।
ਕਾਹੂ ਤੇ ਨ ਡਰੈ। ਨਾਮ ਦੇਵ ਕਬੀਰ ਤਿਲੋਚਨ।
ਹਾਂ, ਇਹ ਤਿਲੋਚਨ ਬੋਲਣਾ, ਹੇਠਾਂ ਰਾਰਾ ਲਾ ਕੇ ਨਹੀਂ ਬੋਲਣਾ।
ਸਦਨਾ ਸੈਣ ਤਰੈ। ਕਹਿ ਰਵਿਦਾਸ ਸੁਨਹੁ ਰੇ ਸੰਤੋ, ਹਰ ਜੀਉ ਤੇ ਸਭੈ ਸਰੈ।
ਮਾਰੂ ਸੁਖ ਸਾਗਰ ਸੁਰ ਤਰ ਚਿੰਤਾ ਮਨ, ਕਾਮ ਧੇਨ ਬਾਸ ਜਾ ਕੇ ਰੇ।
ਇਹ ਕਾਮ ਧੈਨ ਪਾਠ ਸ਼ੁੱਧ ਪਾਠ ਹੈ, ਦਲਾਵਾਂ ਦੇ ਨਾਲ ਛਪਿਆ ਕਾਮ ਧੇਨ ਹੈ, ਪਰ ਦਲਾਵਾਂ ਦੇ ਨਾਲ ਪ੍ਰਾਤਨ ਸਰੂਪਾਂ ਚ ਪਾਠ ਹੈ। ਸੰਪਰਦਾ ਚ ਕਾਮ ਧੈਨ ਸ਼ੁੱਧ ਮੰਨਿਆ ਜਾਂਦਾ ਹੈ। ਸੁਖ ਸਾਗਰ ਸੁਰਤਰ ਚਿੰਤਾ ਮਨ, ਇੱਥੇ ਵਿਸਰਾਮ। ਕਾਮ ਧੈਨ, ਇੱਥੇ ਯਮਕ ਲਾ ਦੇਣੀ ਹੈ। ਬਸ ਜਾ ਕੇ ਰੇ।
ਸੁਖ ਸਾਗਰ ਸੁਰ ਤਰ ਚਿੰਤਾ ਮਨ, ਕਾਮ ਧੈਨ ਬਾਸ ਜਾ ਕੇ ਰੇ।
ਬਸ ਬਸ ਥੋੜਾ ਜਿਹਾ ਕਸ ਕੇ ਅਧੀਨ, ਬਸ ਜਾ ਕੇ ਰੇ। ਚਲੋ ਜੀ।
ਚਾਰ ਪਦਾਰਥ ਅਸ਼ਟ ਮਹਾ ਸਿੱਧ, ਨਵ ਨਿਧ ਕਾ ਨਵ ਨਿਧ ਕਰ ਤਾਲ ਤਾਕੈ।
ਹਾਂਜੀ, ਇਹ ਕਰਤਲ ਇਕੱਠਾ ਨਹੀਂ ਕਹਿ ਦੇਣਾ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਇੱਥੇ ਵਿਸਰਾਮ। ਨਵ ਨਿਧ ਕਾਰ ਤਾਲ ਤਾਕ ਹੈ, ਹੱਥ ਦੀ ਤਲੀ ਦੇ ਉੱਤੇ ਹਨ ਆ ਚਾਰ ਪਦਾਰਥ, ਅਠਾਰਾਂ ਸਿੱਧੀਆਂ ਨੌ ਨਿਧੀਆਂ।
ਹਰ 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 ਨਾ ਜਪਸ ਰਸਨਾ।
ਜਪਸ ਕਸ ਕੇ ਨਹੀਂ ਬੋਲਣਾ। ਹਰ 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 ਨਾ ਜਪਸ ਰਸਨਾ, ਹਰ ਹਰ ਦੀ।
ਹਰ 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 ਨਾ ਜਪਸ ਰਸਨਾ, ਅਵਰ ਸਭ ਛਾੜ ਬਚਨ ਰਚਨਾ। ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿਦ।
ਨਾਨਾ ਖਿਆਨ ਪੁਰਾਨ ਵੇਦ ਵੇਦ, ਇੱਥੇ ਵਿਸਰਾਮ। ਖਿਆਨ ਤੇ ਠਮਕ ਹੈ, ਵੇਦ ਪਦ ਤੇ ਵਿਸਰਾਮ ਹੈ।
ਚੌਤੀਸ ਅਛਰ ਮਾਹੀ, ਬਿਆਸ ਵਿਚਾਰ ਕਹਿਓ ਪਰਮਾਰਥ।
ਬਿਆਸ ਵਿਚਾਰ ਕਹਿਓ ਪਰਮਾਰਥ, ਇਹ ਤਾਂ ਸਿੱਧੀ ਪੰਕਤੀ, ਇੱਥੇ ਜ਼ਿਆਦਾ ਰੁਕਣਾ ਨਹੀਂ।
ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਾਰ ਨਾਹੀ। ਸਹਿਜ ਸਮਾਦ ਉਪਾਦ ਰਹਿਤ ਹੋਇ, ਵੱਡੇ ਭਾਗ ਲਿਵ ਲਾਗੀ।
ਹਾਂ, ਸਹਿਜ ਸਮਾਦ ਉਪਾਦ ਰਹਿਤ ਹੋਏ, ਸਹਿਜ ਸਮਾਦ ਉਪਾਦ ਰਹਿਤ ਹੋਏ, ਇੱਥੇ ਵਿਸਰਾਮ। ਵੱਡੇ ਭਾਗ ਲਿਵ ਲਾਗੀ।
ਕਹਿ ਰਵਿਦਾਸ ਉਦਾਸ ਦਾਸ ਮਤ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਕਹਿ ਰਵਿਦਾਸ ਉਦਾਸ ਦਾਸ ਮਤ।
ਜਨਮ ਮਰਨ ਭੈ ਭਾਗੀ।
ਸਹਿਜ ਸਮਾਦ ਉਪਾਦ ਰਹਿਤ ਹੋਏ, ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਉਦਾਸ ਦਾਸ ਮਤ, ਜਨਮ ਮਰਨ ਭੈ ਭਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।